ਜੀ ਆਪਣੇ ਸੋਹਣਿਆਂ ਦੇ ਗਿਆ ਹੋਇਆ ਸੀ ਅੱਜ ਕਾਰਖਾਨੇ ਨੂੰ ਆ ਰਹੇ ਸੀਗੇ ਮੈਂ ਨੇ ਇਹਨੂੰ ਰਾਤ ਫੋਨ ਕਰਿਆ ਕਹ ਰਿਹਾ ਮੰਮੀ ਅਸੀਂ ਦੁਪਹਿਰੇ ਦੁਪਹਿਰੇ ਧੁੱਪੇ ਧੁੱਪੇ ਆ ਜਾਾਂਗੇ ਤੋਂ ਹੁਣੇ ਵਾਪਸ ਘਰ ਨੂੰ ਆ ਰਹੇ ਸੀ ਕੋਈ ਗੱਡੀ ਵਾਲਾ ਟੱਕਰ ਮਾਰ ਕੇ ਇਹਨਾਂ ਨੂੰ ਸਿੱਟ ਗਿਆ ਹੋਇਆ ਆ ਤਾਂ ਸਾਨੂੰ ਤਾਂ ਫੋਨ ਕਰ ਗਿਆ ਸੀ ਵੀ ਐਮਰਜੈਂਸੀ ਚਾ ਤੁਸੀਂ ਜਲਦੀ ਤੋਂ ਜਲਦੀ ਆ ਜਾਓ ਅਸੀਂ ਉੱਦੇ ਹੀ ਸੁੰਦੇ ਸਾਰੀ ਉਰੇ ਆ ਗਏ ਜੀ ਮੇਰੀ ਪੋਤੀ ਆ 1.5 ਸਾਲ ਦੀ ਜੀ ਮੇਰੀ ਬਹੂ ਆ ਜੀ ਉਹ ਦੋਨੋਂ ਹੀ ਪੂਰੇ ਹੋ ਗਏ ਹੋਏ ਆ ਬੇਟੇ ਦੇ ਵੀ ਸੱਟਾਂ ਲੱਗੀਆਂ ਬਹੁਤ ਜ਼ਿਆਦੀਆਂ ਕਿਆ ਸਾਲ ਜੀ 1.5 ਸਾਲ ਦੀ ਤਾਂ ਮੇਰੀ ਭੋਤੀ ਆ ਜੀ ਇੱਕ ਵਾਰੀ ਸੀ ਕਿੱਥੇ ਰਹਿ ਗਈ ਇਸ ਰਾਤ ਤੋਂ ਤਾਂ ਕੰਨੇ ਨੂੰ ਆ ਰਹੀ ਸੀ ਘਰ ਨੂੰ ਆ ਰਹੀ ਸੀਗੇ ਇਹ ਸਕੂਲ ਟਰੀ ਤੇ ਸੀਗੇ ਜੀ ਤੋਂ ਨਹੀਂ ਜਾਣੇ ਟਰੱਕ ਵਾਲਾ ਫਰੇਟ ਮਾਰ ਕੇ ਮੇਰੀ ਬਹੂ ਵੀ ਪੂਰੀ ਹੋ ਗਈ ਮੇਰੀ ਭੋਤੀ ਵੀ ਪੂਰੀ ਹੋ ਗਈ ਬੱਚਾ ਅਮਰਨ ਸੀ ਚਾਈ ਮੇਰਾ ਜੀ ਮੈਂ ਤਾਂ ਡਿਊਟੀ ਤੇ ਸੀ ਜੀ ਮੈਨੂੰ ਫੋਨ ਗਿਆ ਕਹਿੰਦੇ ਵੀ ਉਹਨਾਂ ਦਾ ਐਕਸੀਡੈਂਟ ਹੋਇਆ ਕਹਿੰਦੇ ਵੀ ਗਵਿੰਦਗੜ ਮੰਡੀ ਗਵਿੰਦਗੜਾ ਜੀ ਸਟੈਂਡ ਕੋਲ ਹੀ ਉਹਨਾਂ ਦਾ ਐਕਸੀਡੈਂਟ ਹੋਇਆ ਜੀ ਪੁੱਛੇ ਕਹਿੰਦੇ ਨੇ ਵੀ ਉਥਾਂ ਤੇ ਬੰਮ ਪਿਆ ਜੀ ਕਿੰਨੇ ਬੱਚੀ ਦਾ ਕੱਲ ਜਨਮ ਦਿਨ ਸੀ ਜੀ ਕੱਲ 12 ਫਰਵਰੀ ਦਾ ਉਹਦਾ ਹੈਪੀ ਬਰਥਡੇ ਸੀ ਜੀ ਅੱਜ 2 ਸਾਲ ਦੀ ਹੋਈ ਹੈ ਜੀ ਕੱਲ ਉਹ ਮਾਉਂ ਫਿੱਤੀ ਦੋਵੇਂ ਹਾਂਜੀ ਹਾਂਜੀ ਤੁੰਨੇ ਹੀ ਜਾਣ ਤੁਨਾਂ ਦੀ ਡੈਟ ਹੋ ਗਈ ਹੈਪ 2025 ਉਹਦੇ ਵਿੱਚੋਂ ਇੱਕ ਬੋਡੀ ਸੀ ਸੁਖਵਿੰਦਰ ਕੌਰ ਜੋ ਕਿ ਮਤਲਬ ਜਿੰਨਾ ਦਾ ਇੱਕ ਮਦਰ ਸੀ ਇੱਕ ਬੱਚਾ ਸੀ ਤੇ ਇੱਕ ਫਾਦਰ ਸੀਗੇ ਤਿੰਨੋਂ ਤੇ ਮਦਰ ਔਰ ਜਿਹੜਾ ਬੱਚਾ ਹੈ ਆਲੀਆ ਉਹ ਦੋਨਾਂ ਨੂੰ ਦੋਨਾਂ ਤੇ ਬਾਡੀ ਵਾਚ ਤੇ ਸ਼ਿਫਟ ਕਰਾ ਦਿੱਤੀ ਉਹਨਾਂ ਤੁਹਾਡੇ ਡੈਡ ਬਾਡੀ ਸਾਡੇ ਕੋਲ ਆਈ ਸੀਗੀ ਤੇ ਜਿਹੜੇ ਥਰਡ ਪਰਸਨ ਨੇ ਥਰਡ ਪੇਸ਼ੈਂਟ ਨੇ ਤਰຸນ ਕੁਮਾਰ ਉਹ ਹਲੇ ਅੰਡਰ ਟ੍ਰੀਟਮੈਂਟ ਐਂਡ ਅੰਡਰ ਐਗਜ਼ਾਮੀਨੇਸ਼ਨ ਹੈ। ਕੈਪਟਨ ਜੀ ਹਾਂਜੀ ਮੈਂ ਹਰੇ ਲੈਫਟਰਨਲ ਅਡਵਾਈਸ ਉਹਨਾਂ ਨੂੰ ਕੀਤਾ ਸੀਗਾ ਪਰ ਉਹ ਕਹਿੰਦੇ ਸੀ ਕਿ ਅਜਿਹਾ ਇੱਥੇ ਰਹਿਣਾ ਚਾਹੁੰਦੇ ਆ। de eh, una no la que gara prefiero que han de ser citadas.